ਇੱਕ ਵਾਰ ਇੱਕ ਨੌਜਵਾਨ ਨਿਰਾਸ਼ ਤੇ ਭਟਕਿਆ ਹੋਇਆ ਸੀ। ਉਸ ਦੇ ਮਨ ਵਿੱਚ ਅਨੇਕਾਂ ਪ੍ਰਸ਼ਨ ਸਨ: ਰੱਬ ਕਿੱਥੇ ਹੈ? ਕੀ ਇਹ ਜ਼ਿੰਦਗੀ ਕਿਸੇ ਮਕਸਦ ਲਈ ਹੈ? ਉਸ ਦੇ ਪਿਤਾ ਬਿਆਸ ਜਾਂਦੇ ਸੀ ਅਤੇ ਮਹਾਰਾਜ ਚਰਨ ਸਿੰਘ ਜੀ ਤੋਂ ਨਾਮਦਾਨ ਮਿਲਿਆ ਹੋਇਆ ਸੀ। ਇੱਕ ਦਿਨ ਉਹ ਆਪਣੇ ਪੁੱਤਰ ਨੂੰ ਬਿਆਸ ਲੈ ਗਿਆ। ਜਦ ਉਸ ਨੌਜਵਾਨ ਨੇ ਮਹਾਰਾਜ ਜੀ ਦੇ ਦਰਸ਼ਨ ਕੀਤੇ, ਤਾਂ ਉਸ ਦਾ ਮਨ ਤ੍ਰਿਪਤ ਹੋ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਉਸ ਨੂੰ ਆਪ ਨਹੀਂ ਸੀ ਪਤਾ ਕਿ ਉਹ ਕਿਸ ਗੱਲ ਤੋਂ ਰੋ ਰਿਹਾ ਹੈ। ਉਸ ਨੇ ਮਹਾਰਾਜ ਜੀ ਨਾਲ ਗੱਲਬਾਤ ਕੀਤੀ ਤੇ ਪੁੱਛਿਆ, "ਮਹਾਰਾਜ ਜੀ, ਕੀ ਰੱਬ ਹਕੀਕਤ ਵਿੱਚ ਮੌਜੂਦ ਹੈ? ਜੇ ਹੈ, ਤਾਂ ਉਹ ਮਿਲਦਾ ਕਿਵੇਂ ਹੈ?" ਮਹਾਰਾਜ ਜੀ ਨੇ ਮੁਸਕਰਾ ਕੇ ਆਖਿਆ, "ਪੁੱਤਰ, ਰੱਬ ਕੋਈ ਦੂਰ ਦੀ ਚੀਜ਼ ਨਹੀਂ, ਉਹ ਤੇਰੇ ਅੰਦਰ ਹੀ ਹੈ। ਪਰ ਮਿਲੇਗਾ ਤਾਂ ਨਾਮ ਦੀ ਕਮਾਈ ਨਾਲ, ਜੋ ਗੁਰੂ ਦੇ ਰਾਹੀਂ ਮਿਲਦਾ ਹੈ।" ਮਹਾਰਾਜ ਚਰਨ ਸਿੰਘ ਜੀ ਨੇ ਨਾਮ ਦੀ ਮਹਿਮਾ ਦੀ ਵਿਆਖਿਆ ਕੀਤੀ, "ਸ਼ਬਦ ਤੇ ਧਿਆਨ ਸਾਨੂੰ ਅੰਦਰ ਲੈ ਜਾਂਦਾ ਹੈ, ਜਿੱਥੇ ਰੱਬ ਦਾ ਨੂਰ ਹੈ। ਇਹ ਤੰਦਰੁਸਤ ਰੂਹਾਂ ਦੀ ਖੁਰਾਕ ਹੈ। ਨਾਮ ਸਿਰਫ਼ ਉਚਾਰਨ ਨਹੀਂ ਹੈ, ਸਗੋਂ ਇਹ ਅੰਦਰੂਨੀ ਅਨੁਭਵ ਹੈ।" ਉਸ ਨੌਜਵਾਨ ਨੇ ਉਸੇ ਦਿਨ ਨਾਮ ਦੀ ਦਾਤ ਲਈ ਬੇਨਤੀ ਕੀਤੀ। ਮਹਾਰਾਜ ਨੇ ਕਿਰਪਾ ਕੀਤੀ ਤੇ ਉਸ ਨੂੰ ਨਾਮਦਾਨ ਦੀ ਬਖ਼ਸ਼ਿਸ਼ ਕੀਤੀ। ਗੁਰੂ ਦਾ ਹੁਕਮ ਮੰਨ ਕੇ ਉਸ ਨੇ ਨਾਮ ਦੀ ਕਮਾਈ ਕੀਤੀ। ਮਨ ਉਸ ਦਾ ਸ਼ਾਂਤ ਹੋ ਗਿਆ। ਉਹ ਕਹਿੰਦਾ, "ਇਹ ਸਭ ਮੇਰੇ ਸਤਿਗੁਰ ਦੀ ਕਿਰਪਾ ਹੈ।" ਮਹਾਰਾਜ ਚਰਨ ਸਿੰਘ ਜੀ ਆਖਦੇ ਹਨ, "ਸੇਵਾ, ਸਿਮਰਨ ਅਤੇ ਸਤਸੰਗ, ਇਹ ਤਿੰਨ ਥੰਮ੍ਹ ਹਨ ਰੂਹਾਨੀ ਜੀਵਨ ਦੇ। ਹਰ ਰੋਜ਼ ਨਾਮ ਜਪੋ, ਜਿਵੇਂ ਰੋਟੀ ਖਾਂਦੇ ਹੋ, ਰੂਹ ਨੂੰ ਵੀ ਖੁਰਾਕ ਚਾਹੀਦੀ ਹੈ।"